ਪਹਿਲਾਂ ਇੱਕ ਵਾਰੀ ਤਸਵੀਰ ਜ਼ਰੂਰ ਦੇਖੋ ਇਸ ਦੀ। ਇਹ ਮੀਟਰ ਦੀ ਤਸਵੀਰ ਹੈ। ਇਸ ਦੇ ਨਾਲ ਜਿਹੜੀ ਤੁਸੀਂ ਇਹ ਤਾਰ ਦੇਖੋਗੇ, ਵਾਇਰ ਦੇਖੋਗੇ ਕਿ ਕਿਸ ਤਰ੍ਹਾਂ ਲਟਕ ਰਹੀ ਹੈ ਨੀਚੇ। ਕੋਈ ਵੀ ਜਿਹੜਾ ਜੇਕਰ ਬੱਚਾ ਇਸ ਨੂੰ ਹੱਥ ਲਗਾ ਲਵੇ ਤਾਂ ਉਸ ਨੂੰ ਕਰੰਟ ਜਾਂ ਫਿਰ ਸ਼ਾਰਟ ਸਰਕਟ ਜਿਹੜਾ ਇੱਥੇ ਹੋ ਸਕਦਾ ਇਸ ਮੀਟਰਾਂ ਦੇ ਵਿੱਚ। ਤਾਂ
ਬਿਜਲੀ ਬੋਰਡ ਬਿੱਲ ਵੀ ਭਰਵਾਈ ਜਾਂਦਾ, ਸਾਰਾ ਕੁਝ ਕਰੀ ਜਾਂਦਾ, ਦੇਖਦਾ ਨਹੀਂ ਆ ਬਿਜਲੀ ਬੋਰਡ ਵੀ ਕੀ ਹੋ ਰਿਹਾ।
ਸ਼ਿਕਾਇਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ ਕਿ ਬਿਜਲੀ ਬੋਰਡ ਵਾਲਿਆਂ ਨੂੰ ਸ਼ਿਕਾਇਤ ਕੀਤੀ ਜਾਵੇ ਕਿ ਭਾਈ ਇਸ ਦਾ ਹੱਲ ਕਰੋ ਆ ਕੇ, ਕੋਈ ਬੱਚੇ ਨੇ ਹੱਥ ਲਗਾ ਲਿਆ ਤਾਂ?
ਜਿਹੜਾ ਬੰਦਾ ਉਰੇ ਆਂਦਾ, ਉਹਨੂੰ ਕਹਿ ਦਿੰਦੇ ਆ, ਉਹ ਕਹਿ ਦਿੰਦਾ ਕਰ ਦਾਂਗੇ ਜੀ, ਕੋਈ ਨਾ ਉੱਚੇ ਕਰ ਦਾਂਗੇ।
ਜਿਹੜੇ ਮੁਲਾਜ਼ਮ ਆਉਂਦੇ ਨੇ।
ਝੂਠੇ ਲਾਰੇ ਨੇ ਸਾਰੇ। ਹਾਂ, ਜਿਹੜਾ ਆਂਦਾ ਕਹਿ ਕੇ ਚਲਾ ਜਾਂਦਾ ਵੀ ਹਾਂ ਕਰ ਦਾਂਗੇ।
ਜਿਸ ਤਰ੍ਹਾਂ ਤੁਸੀਂ ਤਾਂ ਉਰੇ ਆ ਸਬਜ਼ੀ ਵਗੈਰਾ ਵੀ ਵੇਚਦੇ ਹੋ ਨਾ ਉਰੇ, ਤੇ ਉਰੇ ਨਾਲ ਹੀ ਨਾਲ ਹੀ ਖੜਦੇ ਹੋ ਤੁਸੀਂ ਤਾਂ ਇਹਦੇ?
ਹੋਰ ਹੋਰ ਡਰ ਲੱਗਦਾ ਨਾ, ਖਰੇ ਛੋਟੇ ਛੋਟੇ ਬੱਚੇ ਵੀ ਸਬਜ਼ੀ ਲੈਣ ਆਉਂਦੇ ਆ, ਤਾਂ ਕਰਕੇ ਡਰ ਲੱਗਦਾ।
ਪਹਿਲਾਂ ਕਦੀ ਹੋਈ ਹੈ ਜਿਸ ਤਰ੍ਹਾਂ ਸਪਾਰਕ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਪਾਰਕ ਹੋ ਜਾਂਦੀਆਂ ਨੇ?
ਆਹ ਦੇਖੋ, ਕਾਲੇ ਹੋਏ ਪਏ ਮੀਟਰ, ਦੇਖੋ ਸਪਾਰਕ ਹੋ ਗਈ।
ਕਿੰਨੀ ਕੁ ਵਾਰੀ ਹੋਇਆ ਜੀ ਸਪਾਰਕ ਉਰੇ?
ਕਈ ਵਾਰੀ ਹੋਇਆ। ਆ ਕੇ ਤਾਰਾਂ ਲਾ ਕੇ ਫਿਰ ਚਲੇ ਜਾਂਦੇ, ਸ਼ਿਕਾਇਤ ਕਰਦੇ ਹਾਂ ਜਦੋਂ ਐਪਲੀਕੇਸ਼ਨ ਦਿੰਦੇ ਆ, ਤਾਰਾਂ ਲਾ ਕੇ ਚਲੇ ਉਹ ਕਹਿੰਦੇ।
ਬਹੁਤ ਬੁਰਾ ਹਾਲ ਹੈ। ਇਹ ਇਕੱਲਾ ਇੱਥੇ ਨਹੀਂ ਹੈਗਾ, ਪੂਰੇ ਰਣਜੀਤ ਨਗਰ ਮੇਨ ਰੋਡ ਵੜ ਜਾਓ, ਗਲੀਆਂ 'ਚ ਵੜ ਜਾਓ, ਸਾਰੇ ਕਿਤੇ ਇਹੀ ਹਾਲ ਆ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸੜਕ ਦਾ ਬੁਰਾ ਹਾਲ ਹੋਣ ਕਰਕੇ ਜੇ ਬਾਰਿਸ਼ ਆ ਜਾਏ ਤੇ ਜੇ ਕਿਸੇ ਨੇ ਲੰਘਣਾ ਤਾਂ ਇੱਥੋਂ ਲੰਘਣਾ ਸਾਈਡ ਤੋਂ, ਤਾਂ ਉਹ ਇੱਥੇ ਆ ਮੀਟਰ ਨੇ, ਕਿਸੇ ਨੂੰ ਵੀ ਕਰੰਟ ਲੱਗ ਸਕਦਾ। ਸਭ ਤੋਂ ਵੱਡੀ ਗੱਲ ਹੈ, ਇਹਨੇ ਕੋਈ ਹਾਈਟ ਨਹੀਂ ਮੇਨਟੇਨ ਕਰੀ ਹੋਈ ਕਿ ਇਹਨੂੰ ਘੱਟੋ ਘੱਟ ਇਸ ਹਾਈਟ ਤੇ ਤਾਂ ਰੱਖਣ ਕਿ ਕਿਸੇ ਬੱਚੇ ਦਾ ਹੱਥ ਨਾ ਲੱਗੇ।
Jagbani ਟੀਵੀ ਦੇਖ ਰਹੇ ਹੋ ਤੁਸੀਂ। ਇਸ ਵਕਤ ਅਸੀਂ ਪਟਿਆਲਾ ਦੇ ਵਿੱਚ ਮੌਜੂਦ ਹਾਂ। ਪਟਿਆਲਾ ਦੇ ਵਿੱਚ ਬਿਜਲੀ ਦੀਆਂ ਖਿਲਰੀਆਂ ਹੋਈਆਂ ਤਾਰਾਂ ਅਤੇ ਖੁੱਲੇ ਹੋਏ ਮੀਟਰਾਂ ਤੋਂ ਦੁਕਾਨਦਾਰ ਅਤੇ ਮੁਹੱਲੇ ਵਾਲੇ ਜਿਹੜੇ ਨੇ ਪਰੇਸ਼ਾਨ ਹੋ ਚੁੱਕੇ ਨੇ ਅਤੇ ਬਿਜਲੀ ਬੋਰਡ ਦੇ ਮੁਲਾਜ਼ਮ ਜਿਹੜੇ ਨੇ ਉਹ ਸੁੱਤੇ ਪਏ ਨੇ ਅਤੇ ਕਿਤੇ ਵੀ ਜਾ ਕੇ ਲੋਕਾਂ ਦੀ ਜਿਹੜੀ ਸਾਰ ਹੈ, ਉਹਨਾਂ ਦੀ ਮੁਸ਼ਕਲਾਂ ਜਿਹੜੀਆਂ ਨੇ ਉਹ ਨਹੀਂ ਸੁਣੀਆਂ ਜਾ ਰਹੀਆਂ। ਉਸ ਦੀ ਇੱਕ ਤਸਵੀਰ ਜਿਹੜੀ ਹੈ ਤੁਹਾਨੂੰ ਅੱਜ ਇਸ ਸਾਰੀ ਕਵਰੇਜ ਦੇ ਰਾਹੀਂ ਦਿਖਾਵਾਂਗੇ। ਇਸ ਵਕਤ ਮੈਂ ਸਿਉਣਾ ਚੌਂਕ ਵਿਖੇ ਮੌਜੂਦ ਹਾਂ, ਜਿੱਥੇ ਤੁਸੀਂ ਇਹ ਤਸਵੀਰਾਂ ਦੇਖ ਸਕਦੇ ਹੋ ਕਿ ਇੱਕ ਦੁਕਾਨ ਬਣੀ ਹੋਈ ਹੈ। ਦੁਕਾਨ ਦੇ ਬਾਹਰ ਇਹ ਬਿਜਲੀ ਦਾ ਜਿਹੜਾ ਖੰਭਾ ਹੈ ਉਹ ਲੱਗਿਆ ਹੋਇਆ ਹੈ। ਉਸ ਦੇ ਉੱਪਰ ਜਿਹੜੇ ਮੀਟਰ ਤੁਸੀਂ ਦੇਖੋਗੇ ਕਿ ਕਿੰਨੇ ਮੀਟਰ ਇਸ ਦੇ ਉੱਪਰ ਲਗਾਏ ਹੋਏ ਨੇ ਅਤੇ ਕਿਸ ਉਚਾਈ ਦੇ ਉੱਪਰ ਲਗਾਏ ਹੋਏ ਨੇ, ਜਿੱਥੇ ਕੋਈ ਬੱਚਾ ਵੀ ਇਸ ਨੂੰ ਹੱਥ ਲਗਾ ਸਕਦਾ ਹੈ ਅਤੇ ਕੋਈ ਵੱਡੀ ਜਿਹੜੀ ਅਣਹੋਣੀ ਹੈ ਉਹ ਹੋ ਸਕਦੀ ਹੈ। ਤਾਂ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਸ ਜਿਹੜੀ ਤਸਵੀਰਾਂ ਤੋਂ ਸਾਫ਼ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਤੇ ਵੀ ਜਿਹੜੇ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਉਹ ਇੱਥੇ ਪਹੁੰਚ ਕੇ ਇਹਨਾਂ ਪਰਿਵਾਰਾਂ ਦੀ ਜਾਂ ਇਹਨਾਂ ਲੋਕਾਂ ਦੀ ਜਿਹੜੀ ਹੈ ਸਾਰ ਹੈ, ਉਹਨਾਂ ਦੀ ਮੁਸ਼ਕਲਾਂ ਜਿਹੜੀਆਂ ਨੇ ਉਹ ਕਿਤੇ ਵੀ ਨਹੀਂ ਸੁਣ ਪਾ ਰਹੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਬਿਜਲੀ ਦੀਆਂ ਤਾਰਾਂ ਦੇ ਜਾਲ ਜਿਹੜੇ ਨੇ ਉਹ ਦੁਕਾਨਾਂ ਦੇ ਬਾਹਰ ਪਏ ਹੋਏ ਨੇ, ਜਿਸ ਦੇ ਨਾਲ ਸ਼ਾਰਟ ਸਰਕਟ ਵੀ ਹੋ ਸਕਦਾ ਹੈ ਅਤੇ ਕੋਈ ਵੱਡੀ ਅਣਹੋਣੀ ਵੀ ਜਿਹੜੀ ਹੈ ਵਾਪਰ ਸਕਦੀ ਹੈ।
ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਬਿਜਲੀ ਦੇ ਮੀਟਰ ਜਿਹੜੇ ਨੇ ਉਹ ਖੁੱਲੇ ਹੋਏ ਨੇ ਅਤੇ ਕਿਤੇ ਵੀ ਇਹਨਾਂ ਦੀ ਜਿਹੜੀ ਮੁਰੰਮਤ ਹੈ ਉਹ ਨਹੀਂ ਕੀਤੀ ਹੋਈ, ਜਿਸ ਦੇ ਨਾਲ ਕੋਈ ਵੱਡੀ ਜਿਹੜੀ ਘਟਨਾ ਹੈ ਉਹ ਵਾਪਰ ਸਕਦੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਦੁਕਾਨਦਾਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਜਿਹੜੇ ਇੱਥੋਂ ਦੇ ਦੁਕਾਨਦਾਰ ਨੇ, ਇੱਥੋਂ ਦੇ ਜਿਹੜੇ ਰੇਹੜੀ ਫੜੀ ਵਾਲੇ ਨੇ ਜਾਂ ਜਿਨ੍ਹਾਂ ਦੀ ਦੁਕਾਨਾਂ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹ ਕੀ ਕੁਝ ਕਹਿੰਦੇ ਨੇ, ਕਿਉਂਕਿ ਇਹ ਤਸਵੀਰ ਤੁਸੀਂ ਦੇਖੀ ਹੈ ਕਿ ਕਿਸ ਤਰ੍ਹਾਂ ਮੀਟਰ ਖੁੱਲੇ ਪਏ ਨੇ, ਕੋਈ ਵੀ ਘਟਨਾ ਜਿਹੜੀ ਇੱਥੇ ਵਾਪਰ ਸਕਦੀ ਹੈ। ਇਹ ਕਿੰਨੇ ਸਮੇਂ ਤੋਂ ਹੈ ਜੀ ਇੱਥੇ ਮੀਟਰ?
ਇਹ ਬਹੁਤ ਚਿਰ ਹੋ ਗਿਆ ਜੀ, 10-12 ਸਾਲ ਹੋ ਗਏ ਲੱਗਿਆ ਨੂੰ ਇਹਨਾਂ ਨੂੰ। ਇਹ ਇਹਨਾਂ ਤੋਂ ਅਸੀਂ ਪਰੇਸ਼ਾਨ ਆ, ਇਹਨਾਂ ਤੋਂ। ਦੇਖੋ ਕੀ ਹਾਲ ਹੋਇਆ ਇਹਨਾਂ ਦਾ। ਇਹ ਖੁੱਲੇ ਫਿਰਦੇ ਨੇ ਜੀ ਜਮਾਂ ਹੀ। ਇਹ ਜਦੋਂ ਮੀਂਹ ਪੈਂਦਾ ਸਪਾਰਕ ਹੋਣ ਲੱਗ ਜਾਂਦੇ ਆ, ਜਾਂ ਛੋਟੇ ਛੋਟੇ ਬੱਚੇ ਸਮਾਨ ਲੈਣ ਆਉਂਦੇ ਆ, ਉਹ ਹੱਥ ਲਾ ਲੈਂਦੇ ਆ, ਫਿਰ ਸਾਨੂੰ ਡਰ ਲੱਗਦਾ। ਸਾਨੂੰ ਤਾਂ ਬਹੁਤ ਕੰਮ ਖਰਾਬ ਹੈ ਇਹਨਾਂ ਦਾ। ਇਹ ਜ਼ਿਆਦਾ ਚੱਕੇ ਜਾਣ ਤੋਂ ਜਾਂ ਉੱਪਰ ਕਿੱਥੇ ਜਾਣ ਤਾਂ ਹੈ।
ਤੇ ਕਿੰਨੇ ਕੁ ਸਾਲ ਹੋ ਗਏ ਫਿਰ ਵੀ ਉਰੇ, ਕਿੰਨੇ ਕੁ ਸਾਲ ਹੋ ਗਏ ਜੀ?
ਇਹ ਬਿਜਲੀ ਬੋਰਡ ਸੁੱਤਾ ਹੀ ਪਿਆ। ਇਹਨਾਂ ਨੂੰ ਜਦੋਂ ਦੇ ਬਾਹਰ ਕੱਢੇ ਉਦੋਂ ਹੀ ਲੱਗੇ ਹੋਏ ਆ।
ਮਤਲਬ ਕੋਈ ਸੁਰੱਖਿਆ ਨਹੀਂ ਹੈਗੀ ਤੁਹਾਡੀ ਉਰੇ?
ਕੋਈ ਸੁਰੱਖਿਆ ਨਹੀਂ ਆਈ। ਦੇਖੋ ਕੀ ਹਾਲ ਆ, ਤਾਰਾਂ ਖੁੱਲੀਆਂ ਫਿਰਦੀਆਂ ਨੇ ਇਹਨਾਂ ਦੀਆਂ, ਬੁਰਾ ਹਾਲ ਆ ਇਹਨਾਂ ਦਾ। ਬਿਜਲੀ ਬੋਰਡ ਬਿੱਲ ਵੀ ਭਰਵਾਈ ਜਾਂਦਾ, ਸਾਰਾ ਕੁਝ ਕਰੀ ਜਾਂਦਾ, ਦੇਖਦਾ ਨਹੀਂ ਹੈ ਬਿਜਲੀ ਬੋਰਡ ਵੀ ਕੀ ਹੋ ਰਿਹਾ।
ਕਦੀ ਸ਼ਿਕਾਇਤ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਹੈ ਕਿ ਬਿਜਲੀ ਬੋਰਡ ਵਾਲਿਆਂ ਨੂੰ ਸ਼ਿਕਾਇਤ ਕੀਤੀ ਜਾਵੇ ਕਿ ਭਾਈ ਇਸ ਦਾ ਹੱਲ ਕਰੋ ਆ ਕੇ, ਕੋਈ ਬੱਚੇ ਨੇ ਹੱਥ ਲਗਾ ਲਿਆ ਤਾਂ?
ਉਹ ਜਿਹੜਾ ਬੰਦਾ ਉਰੇ ਆਂਦਾ ਉਹਨੂੰ ਕਹਿ ਦਿੰਦੇ ਆ, ਉਹ ਕਹਿ ਦਿੰਦਾ ਕਰ ਦਾਂਗੇ ਜੀ, ਕੋਈ ਨਾ ਉੱਚੇ ਕਰ ਦਾਂਗੇ, ਹੈਂ ਇਹਨਾਂ ਨੂੰ ਬੰਦ ਕਰ ਦਾਂਗੇ। ਨਾ ਕੋਈ ਸੀਲ ਲੱਗੀ ਹੈ ਨਾ ਕੋਈ।
ਮਤਲਬ ਝੂਠੇ ਲਾਰੇ ਲਗਾ ਕੇ ਚਲੇ ਜਾਂਦੇ ਨੇ ਉਰੇ ਜਿਹੜੇ ਮੁਲਾਜ਼ਮ ਆਉਂਦੇ ਨੇ।
ਝੂਠੇ ਲਾਰੇ ਨੇ ਸਾਰੇ। ਹਾਂ, ਜਿਹੜਾ ਆਂਦਾ ਕਹਿ ਕੇ ਚਲਾ ਜਾਂਦਾ ਵੀ ਹਾਂ ਕਰ ਦਾਂਗੇ।
ਜਿਸ ਤਰ੍ਹਾਂ ਤੁਸੀਂ ਤਾਂ ਉਰੇ ਆ ਸਬਜ਼ੀ ਵਗੈਰਾ ਵੀ ਵੇਚਦੇ ਹੋ ਨਾ ਉਰੇ, ਤੇ ਉਰੇ ਨਾਲ ਹੀ ਖੜਦੇ ਹੋ ਤੁਸੀਂ ਤਾਂ ਇਹਦੇ?
ਹੋਰ ਹੋਰ ਡਰ ਲੱਗਦਾ ਨਾ ਖਰੇ, ਛੋਟੇ ਛੋਟੇ ਬੱਚੇ ਵੀ ਸਬਜ਼ੀ ਲੈਣ ਆਉਂਦੇ ਆ, ਤਾਂ ਕਰਕੇ ਡਰ ਲੱਗਦਾ।
ਹਾਂ,
ਹੋਰ
ਤੇ ਬਿਲਕੁਲ ਤੁਸੀਂ ਪਹਿਲਾਂ ਇੱਕ ਵਾਰੀ ਤਸਵੀਰ ਜ਼ਰੂਰ ਦੇਖੋ ਇਸ ਦੀ। ਇਹ ਮੀਟਰ ਦੀ ਤਸਵੀਰ ਹੈ। ਇਸ ਦੇ ਨਾਲ ਜਿਹੜੀ ਤੁਸੀਂ ਇਹ ਤਾਰ ਦੇਖੋਗੇ, ਵਾਇਰ ਦੇਖੋਗੇ ਕਿ ਕਿਸ ਤਰ੍ਹਾਂ ਲਟਕ ਰਹੀ ਹੈ ਨੀਚੇ। ਕੋਈ ਵੀ ਜਿਹੜਾ ਜੇਕਰ ਬੱਚਾ ਇਸ ਨੂੰ ਹੱਥ ਲਗਾ ਲਵੇ ਤਾਂ ਉਸ ਨੂੰ ਕਰੰਟ ਜਾਂ ਫਿਰ ਸ਼ਾਰਟ ਸਰਕਟ ਜਿਹੜਾ ਇੱਥੇ ਹੋ ਸਕਦਾ ਇਸ ਮੀਟਰਾਂ ਦੇ ਵਿੱਚ। ਤਾਂ ਬਿਜਲੀ ਬੋਰਡ ਨੂੰ ਚਾਹੀਦਾ ਹੈ, ਉਸ ਦੇ ਮੁਲਾਜ਼ਮਾਂ ਨੂੰ ਚਾਹੀਦਾ ਹੈ ਕਿ ਇੱਥੇ ਪਹੁੰਚਣ ਅਤੇ ਇਸ ਦਾ ਜਿਹੜਾ ਹੱਲ ਹੈ ਉਹ ਜਲਦੀ ਤੋਂ ਜਲਦੀ ਕਰਨ, ਕਿਉਂਕਿ ਇੱਥੇ ਜਿਹੜੀ ਦੁਕਾਨਾਂ ਲੱਗਦੀਆਂ ਨੇ, ਦੁਕਾਨਾਂ ਦੇ ਬਾਹਰ ਹੀ ਇਹ ਹਾਲ ਜਦੋਂ ਦੇਖਣ ਨੂੰ ਮਿਲਦਾ ਹੈ ਤਾਂ ਕਿਤੇ ਨਾ ਕਿਤੇ ਸਵਾਲ ਜਿਹੜੇ ਖੜੇ ਹੁੰਦੇ ਨੇ ਬਿਜਲੀ ਬੋਰਡ ਦੇ ਉੱਪਰ ਕਿ ਉਹ ਕਿੱਥੇ ਨੇ।
ਬਿਜਲੀ ਬੋਰਡ ਨੇ
ਇੰਨੇ ਇੰਨੇ ਬਿੱਲ ਜਿਹੜੇ ਲੋਕਾਂ ਤੋਂ ਭਰਾਏ ਜਾਂਦੇ ਨੇ, ਇੰਨੇ ਇੰਨੇ ਟੈਕਸ ਜਿਹੜੇ ਲੋਕਾਂ ਤੋਂ ਵਸੂਲੇ ਜਾਂਦੇ ਨੇ, ਕਿੱਥੇ ਉਹ ਪੈਸਾ ਵਰਤਿਆ ਜਾ ਰਿਹਾ? ਤਾਂ ਇਹ ਤਸਵੀਰ ਤੁਸੀਂ ਇੱਕ ਵਾਰੀ ਦੇਖੋ ਕਿ ਇਹ ਜਿਉਂਦੀ ਜਾਗਦੀ ਤਸਵੀਰ ਹੈ, ਮੀਟਰਾਂ ਦੀ ਤਸਵੀਰ ਹੈ, ਜਿਹੜੀ ਮੀਟਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਜਿਹੜੇ ਇਹ ਮੀਟਰ ਦੁਕਾਨਾਂ ਦੇ ਬਾਹਰ ਲੱਗੇ ਹੋਏ ਨੇ, ਉਹਨਾਂ ਦੀ ਹਾਲਤ ਜਿਹੜੀ ਹੈ ਕਿਸ ਤਰ੍ਹਾਂ ਦੀ ਹੋ ਚੁੱਕੀ ਹੈ। ਤਾਂ ਉਹ ਤਸਵੀਰ ਤੁਸੀਂ ਦੇਖੋ ਕਿ ਇੱਥੋਂ ਦੀ ਜਿਹੜੀ ਮੇਨ ਤਾਰਾਂ ਨੇ, ਮੇਨ ਵਾਇਰਾਂ ਜਿਹੜੀ ਬਿਜਲੀ ਦੀਆਂ, ਉਹ ਵੀ ਇੱਥੋਂ ਨਿਕਲਦੀਆਂ ਨੇ।
ਸਪਾਰਕ ਹੋਣ ਦਾ ਡਰ ਹੈ।
ਇਹ ਸਪਾਰਕ ਹੋਣ ਦਾ ਡਰ ਵੀ ਹੈ ਨਾ ਜੀ ਕਾਫੀ ਜ਼ਿਆਦਾ।
ਬਿਲਕੁਲ ਜੀ, ਸਪਾਰਕ ਹੋਣ ਦਾ ਡਰ ਹੈ। ਦੇਖੋ ਖੁੱਲੀਆਂ ਫਿਰਦੀਆਂ, ਬਿਲਕੁਲ ਨੰਗੀਆਂ ਪਈਆਂ ਤਾਰਾਂ ਵਿੱਚੋਂ ਦੇਖੋ। ਉੱਪਰੋਂ ਮੀਂਹ ਪੈ ਜਾਏ ਤਾਂ ਕੰਮ ਖਰਾਬ ਹੋ ਜਾਂਦਾ, ਸਪਾਰਕ ਹੋਣ ਲੱਗ ਜਾਂਦੀ ਹੈ, ਹੁੰਦੀ ਕਿਉਂ ਨਹੀਂ ਹੈ?
ਹੂੰ ਹੂੰ ਪਹਿਲਾਂ ਕਦੀ ਹੋਈ ਹੈ ਜਿਸ ਤਰ੍ਹਾਂ ਸਪਾਰਕ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸਪਾਰਕ ਹੋ ਜਾਂਦੀਆਂ ਨੇ?
ਹਾਂ ਹੁੰਦੀ ਹੈ, ਕਿਉਂ ਨਹੀਂ? ਆਹ ਦੇਖੋ ਕਾਲੇ ਹੋਏ ਨੇ ਮੀਟਰ, ਦੇਖੋ ਸਪਾਰਕ ਹੋ ਕੇ।
ਹੂੰ ਕਿੰਨੀ ਕੁ ਵਾਰੀ ਹੋਇਆ ਇਸ ਸਪਾਰਕ ਉਰੇ?
ਕਈ ਵਾਰੀ ਹੋਇਆ। ਆ ਕੇ ਤਾਰਾਂ ਲਾ ਕੇ ਫਿਰ ਚਲੇ ਜਾਂਦੇ, ਸ਼ਿਕਾਇਤ ਕਰਦੇ ਹਾਂ ਜਦੋਂ ਐਪਲੀਕੇਸ਼ਨ ਦਿੰਦੇ ਆ, ਤਾਰਾਂ ਲਾ ਕੇ ਚਲੇ, ਉਹ ਕਹਿੰਦੇ ਚੱਕਦੇ ਨਹੀਂ ਹੈਗੇ, ਕਹਿੰਦੇ ਉਹ ਤੋਂ।
ਮਤਲਬ ਜਦੋਂ ਸ਼ਿਕਾਇਤ ਕਰਦੇ ਹੋ, ਉਰੇ ਆਉਂਦੇ ਨੇ, ਫਿਰ ਤਾਰਾਂ ਲਗਾ ਕੇ ਚਲੇ ਜਾਂਦੇ ਨੇ।
ਹਾਂ, ਤਾਰਾਂ ਲਾ ਕੇ ਚਲੇ ਜਾਂਦੇ, ਫਿਰ ਕਹਿੰਦੇ ਕੋਈ ਨਹੀਂ ਚੱਕ ਦਾਂਗੇ, ਉੱਚੇ ਕਰ ਦਾਂਗੇ, ਫਿਰ ਚੱਕਦੇ ਨਹੀਂ ਹੈਗੇ।
ਮਤਲਬ ਕੋਈ ਹੱਲ ਨਹੀਂ?
ਨਾ, ਕੋਈ ਹੱਲ।
ਨਹੀਂ, ਤੁਸੀਂ ਵੀ ਉਰੇ ਕੰਮ ਕਰਦੇ ਹੋ ਜੀ ਫਿਰ?
ਸਾਡਾ ਵੀ ਦਾਲ ਹੀ ਹੈ ਜੀ, ਰਕਾਈ ਦਾ ਕੰਮ ਕਰਦੇ ਅਸੀਂ ਵੀ।
ਇਹ ਕੋਈ ਸੁਰੱਖਿਆ ਦਿਖਦੀ ਹੈ ਤੁਹਾਨੂੰ ਕਿਤੇ?
ਕੁਛ ਨਹੀਂ ਜੀ, ਕੋਈ ਸੁਰੱਖਿਆ ਨਹੀਂ ਹੈ ਜੀ ਕਿਸੇ ਤਰ੍ਹਾਂ ਦੀ ਵੀ। ਵੀ ਐਵੇਂ ਖੁੱਲੇ ਪਏ ਹੈ, ਸਪਾਰਕਿੰਗ ਹੋ ਸਕਦੀ ਹੈ, ਕਈ ਗਾਵਾਂ ਗੂਵਾਂ ਹੱਥ ਸਿੰਗ ਲਾ ਦਿੰਦੀਆਂ, ਉਹਨਾਂ ਦੇ ਕਰੰਟ ਲੱਗ ਸਕਦਾ ਹੈ। ਕਈ ਵਾਰ ਦੇਖਿਆ ਅਸੀਂ ਵੀ ਬਾਹਰ ਦੇ ਮੂਹਰੇ ਸਾਰੇ ਮੀਟਰ ਖੁੱਲੇ ਰਹਿੰਦੇ ਆ, ਤਾਰਾਂ ਖੁੱਲੀਆਂ ਰਹਿੰਦੀਆਂ।
ਜਿਸ ਤਰ੍ਹਾਂ ਬੱਚੇ ਵੀ ਉਰੇ ਖੇਡਦੇ ਨੇ, ਮੈਂ ਦੇਖਿਆ ਹੈ ਕਿ ਉਰੇ ਬੱਚੇ ਕਾਫੀ ਆਉਂਦੇ ਨੇ ਨਾ, ਉਹ ਵੀ ਹੱਥ ਲਗਾ ਸਕਦੇ ਨੇ, ਉਹਨਾਂ ਨੂੰ ਵੀ ਕੋਈ ਕਰੰਟ ਲੱਗ ਸਕਦਾ ਹੈ?
ਉਹਨਾਂ ਦੇ ਵੀ ਹੱਥ ਲਾ ਸਕਦਾ ਹੈ, ਕਰੰਟ ਲੱਗ ਸਕਦਾ ਵੀ, ਯਾਨੀ ਕਿ ਕੋਈ ਸੁਰੱਖਿਆ ਨਹੀਂ ਹੈ ਵੀ ਕਿਸੇ ਤਰ੍ਹਾਂ ਦੀ ਵੀ। ਵੀ ਇਹਨਾਂ ਨੂੰ ਦੇਖਣਾ ਚਾਹੀਦਾ, ਇਹਨਾਂ ਨੂੰ ਬਿਜਲੀ ਬੋਰਡ ਵਾਲਿਆਂ ਨੂੰ, ਕਿ ਵੀ ਉਰੇ ਆ ਕੇ ਕਰਨ ਕੁਛ ਵੀ, ਜਾਂ ਤਾਂ ਇਹਨਾਂ ਦਾ ਮੀਟਰਾਂ ਦਾ ਹੱਲ ਕਰਨ ਜਾਂ ਫਿਰ ਇਹਨਾਂ ਨੂੰ ਕਿਸੇ ਹੋਰ ਜਗ੍ਹਾ ਸ਼ਿਫਟ ਕਰਨ।
ਜਿਸ ਤਰ੍ਹਾਂ ਤੁਸੀਂ ਬਿੱਲ ਭਰਦੇ ਹੋ ਨਾ, ਉਸ ਦੇ ਵਿੱਚ ਟੈਕਸ ਵੀ ਕੱਟਿਆ ਜਾਂਦਾ ਇਹਨਾਂ ਦੀ ਮੁਰੰਮਤਾਂ ਦੇ ਲਈ, ਤਾਰਾਂ ਦੀ ਮੁਰੰਮਤ ਲਈ ਬਿਜਲੀ ਬੋਰਡ ਦੇ ਵੱਲੋਂ ਟੈਕਸ ਕੱਟੇ ਜਾਂਦੇ ਨੇ ਨਾ, ਤੇ ਉਸ ਦਾ ਟੈਕਸ ਦਾ ਕੋਈ ਲੱਗ ਰਿਹਾ ਕਿਤੇ ਪੈਸਾ ਤੁਹਾਡੇ ਤੇ ਉੱਪਰ?
ਨਹੀਂ ਜੀ, ਕਿਸੇ ਤਰ੍ਹਾਂ ਦਾ ਨਹੀਂ ਲੱਗ ਰਿਹਾ ਸਾਨੂੰ ਵੀ ਕਿਤੇ ਵੀ ਕੋਈ ਉਹ ਨਹੀਂ ਹੈ ਫੈਸਿਲਿਟੀ ਵੀ ਜਿੱਦਾਂ ਦੀ ਸਾਨੂੰ ਸਰਕਾਰ ਵੱਲੋਂ ਮਿਲਦੀ ਹੋਵੇ, ਕੋਈ ਨਹੀਂ ਹੈ।
ਮਤਲਬ ਕੋਈ ਉਰੇ ਨਹੀਂ ਹੈਗਾ ਹੱਲ ਉਰੇ?
ਕੋਈ ਹੱਲ ਨਹੀਂ।
ਕਿੰਨੀ ਕੁ ਵਾਰੀ ਸੰਪਰਕ ਹੋ ਚੁੱਕਿਆ ਵੈਸੇ ਉਰੇ?
ਵਾਰੀ ਜੀ, ਬਹੁਤ ਵਾਰੀ ਹੋਇਆ। ਕਈ ਵਾਰ ਤਾਂ ਅਸੀਂ ਇਹਨਾਂ ਨੂੰ ਕਿਹਾ ਵੀ ਹੈ ਕਿ ਵੀ ਉਰੇ ਤਾਰਾਂ ਤੂਰਾਂ ਲਾ ਕੇ ਜਾਓ ਜਾਂ ਮੀਟਰ ਬੰਦ ਕਰੋ, ਫਿਰ ਵੀ ਕੋਈ ਨਹੀਂ ਸੁਣਦਾ, ਆਪਣੇ ਕਰਕੇ ਚਲੇ ਜਾਂਦੇ ਆ।
ਕੋਈ ਸੁਣਵਾਈ ਨਹੀਂ ਹੈਗੀ?
ਨਹੀਂ, ਕੋਈ ਸੁਣਵਾਈ ਨਹੀਂ।
ਤੇ ਬਿਲਕੁਲ ਤੁਸੀਂ ਇਹ ਸੁਣ ਰਹੇ ਹੋ ਕਿ ਲੋਕਾਂ ਦਾ ਕਹਿਣਾ ਹੈ ਉਰੇ ਦੁਕਾਨਦਾਰਾਂ ਦਾ ਕਿ ਸਾਡੀ ਇੱਥੇ ਕਿਤੇ ਵੀ ਸੁਣਵਾਈ ਜਿਹੜੀ ਹੈ ਉਹ ਨਹੀਂ ਕੀਤੀ ਜਾ ਰਹੀ। ਤੁਸੀਂ ਇਹ ਤਸਵੀਰ ਦੇਖੋਗੇ ਕਿ ਕਿਸ ਤਰ੍ਹਾਂ ਉਰੇ ਵਾਇਰ ਜਿਹੜੀ ਹੈ ਉਹ ਨੀਚੇ ਲਮਕੀ ਹੋਈ ਹੈ, ਉਸ ਦੇ ਉੱਪਰ ਟੇਪ ਜਿਹੜੀ ਹੈ ਉਹ ਕੀਤੀ ਹੋਈ ਹੈ, ਲੇਕਿਨ ਜਿਹੜਾ ਹਾਦਸਾ ਹੈ ਕੋਈ ਵੀ ਇੱਥੇ ਵਾਪਰ ਸਕਦਾ ਹੈ, ਕਿਉਂਕਿ ਜਿਸ ਉਚਾਈ ਦੇ ਉੱਪਰ ਇਹ ਮੀਟਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੋਈ ਵੀ ਬੱਚਾ ਜਿਹੜਾ ਇਸ ਨੂੰ ਹੱਥ ਲਗਾ ਸਕਦਾ ਹੈ। ਇਸ ਨੂੰ ਜੇਕਰ ਕੋਈ ਬੱਚਾ ਟੱਚ ਵੀ ਕਰੇਗਾ ਤਾਂ ਉਸ ਨੂੰ ਕਰੰਟ ਜਿਹੜਾ ਜ਼ਰੂਰ ਲੱਗ ਸਕਦਾ ਹੈ। ਤਾਂ ਅੱਗੇ ਚੱਲਦੇ ਹਾਂ, ਅੱਗੇ ਦੀ ਤਸਵੀਰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਇੱਥੇ ਜਿਹੜਾ ਪੂਰਾ ਹਾਲ ਹੈ, ਕੀ ਹੋਇਆ ਪਿਆ ਹੈ, ਕਿਉਂਕਿ ਜਿਹੜੀ ਇਹ ਤਸਵੀਰਾਂ ਨਜ਼ਰ ਆ ਰਹੀਆਂ ਨੇ ਇੱਥੋਂ ਦੀ, ਤੁਸੀਂ ਦੇਖੋਗੇ ਕਿ ਇਹ ਮੇਨ ਟਰਾਂਸਫਾਰਮਰ ਲੱਗਿਆ ਹੋਇਆ ਹੈ। ਮੇਨ ਟਰਾਂਸਫਾਰਮਰ ਦੇ ਨਾਲ ਹੀ ਜਿਹੜੀ ਦੁਕਾਨਾਂ ਬਣੀਆਂ ਹੋਈਆਂ ਨੇ, ਦੁਕਾਨਾਂ ਦੇ ਬਾਹਰ ਜਿਹੜੇ ਇਹ ਮੀਟਰ ਲੱਗੇ ਹੋਏ ਨੇ ਜਾਂ ਜਿਹੜੀ ਤਾਰਾਂ ਨੇ ਬਿਜਲੀ ਦੀਆਂ, ਉਹ ਬਿਲਕੁਲ ਖਸਤਾ ਹਾਲਤ ਦੇ ਵਿੱਚ ਨੇ, ਜਿਸ ਦੇ ਨਾਲ ਲੋਕ ਅਤੇ ਦੁਕਾਨਦਾਰ ਜਿਹੜੇ ਨੇ ਉਹ ਪਰੇਸ਼ਾਨ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕੈਮਰੇ ਦੀ ਨਜ਼ਰ ਦੇ ਨਾਲ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਹੈ ਪੂਰੇ ਸ਼ਹਿਰ ਦੇ ਵਿੱਚ ਹੋਈ ਪਈ ਹੈ ਅਤੇ ਕੀ ਕੁਝ ਲੋਕਾਂ ਦਾ ਕਹਿਣਾ ਜਾਂ ਕੀ ਕੁਝ ਦੁਕਾਨਦਾਰਾਂ ਦਾ ਕਹਿਣਾ ਹੈ, ਉਹ ਤੁਹਾਨੂੰ ਸੁਣਾ ਰਹੇ ਹਾਂ ਕੈਮਰੇ ਦੀ ਨਜ਼ਰ ਦੇ ਨਾਲ। ਤਾਂ ਇਹ ਤਸਵੀਰ ਦੇਖੋਗੇ ਕਿ ਕਿਸ ਤਰ੍ਹਾਂ ਮੀਟਰ ਲੱਗੇ ਹੋਏ ਨੇ, ਮੀਟਰ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਨੇ, ਉਹ ਵੀ ਤੁਸੀਂ ਦੇਖ ਸਕਦੇ ਹੋ। ਤਾਰਾਂ ਦੀ ਤੁਸੀਂ ਦੇਖੋਗੇ ਤਸਵੀਰ ਕਿ ਤਾਰਾਂ ਦੇ ਜਾਲ ਜਿਹੜੇ ਇੱਥੇ ਬਣੇ ਹੋਏ ਨੇ। ਤਾਂ ਇਹ ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਤਸਵੀਰ ਦੇਖੋ ਕਿ ਇਹ ਮੀਟਰ ਕਿਸ ਹਾਲਤ ਦੇ ਵਿੱਚ ਹੈ, ਕਿਉਂਕਿ ਇੱਥੇ ਦੁਕਾਨਾਂ ਬਣੀਆਂ ਹੋਈਆਂ, ਦੁਕਾਨਾਂ ਦੇ ਬਾਹਰ ਹੀ ਇਹ ਮੀਟਰ ਜਿਹੜੇ ਨੇ ਉਹਨਾਂ ਤੇ ਲੱਗੇ ਹੋਏ ਨੇ, ਲੇਕਿਨ ਕਿਸ ਹਾਲਤ ਦੇ ਵਿੱਚ ਨੇ ਉਹ ਸਾਫ਼ ਦਿਖਾਈ ਦੇ ਰਿਹਾ ਹੈ ਕਿ ਕਿਸ ਤਰ੍ਹਾਂ ਟੇਢੇ ਹੋਏ ਪਏ ਨੇ, ਖੁੱਲੇ ਪਏ ਨੇ। ਇਹਨਾਂ ਦੇ ਜਿਹੜੇ ਦਰਵਾਜ਼ੇ ਨੇ ਮੀਟਰਾਂ ਦੇ, ਉਹ ਖੁੱਲੇ ਹੋਏ ਨੇ। ਤਾਂ ਉਸ ਤੋਂ ਬਾਅਦ ਜਿਹੜੀਆਂ ਵਾਇਰਿੰਗ ਨੇ ਉਹ ਪੂਰੀਆਂ ਦੀ ਪੂਰੀਆਂ ਜਿਹੜੀਆਂ ਡੈਮੇਜ ਹੋਈਆਂ ਪਈਆਂ ਨੇ, ਜਿਸ ਦੇ ਨਾਲ ਕੋਈ ਵੀ ਅਣਹੋਣੀ ਜਿਹੜੀ ਹੈ ਉਹ ਵਾਪਰ ਸਕਦੀ ਹੈ। ਤੇ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੁਕਾਨਾਂ ਦੇ ਬਾਹਰ ਜਿਹੜੇ ਮੀਟਰ ਲੱਗੇ ਹੋਏ ਨੇ ਉਹ ਕਿਸ ਹਾਲਤ ਦੇ ਵਿੱਚ ਨੇ, ਕਿਉਂਕਿ ਬਿਜਲੀ ਬੋਰਡ ਪ੍ਰਸ਼ਾਸਨ ਲੋਕਾਂ ਤੋਂ ਬਿਜਲੀ ਦੇ ਬਿੱਲ ਤਾਂ ਭਰਵਾਉਂਦਾ ਹੀ ਹੈ, ਉਸ ਦੇ ਨਾਲ ਟੈਕਸ ਵੀ ਜਿਹੜੇ ਲੋਕਾਂ ਤੋਂ ਵਸੂਲੇ ਜਾਂਦੇ ਨੇ, ਲੇਕਿਨ ਉਹ ਟੈਕਸ ਦਾ ਪੈਸਾ ਕਿਤੇ ਵੀ ਲੋਕਾਂ ਦੇ ਉੱਪਰ ਨਹੀਂ ਖਰਚਿਆ ਜਾ ਰਿਹਾ। ਤਾਂ ਇਹ ਤਸਵੀਰਾਂ ਸਾਫ਼ ਦਿਖਾਈ ਦੇ ਰਹੀਆਂ ਨੇ, ਤਾਂ ਸਾਫ਼ ਪਤਾ ਲੱਗਦਾ ਹੈ ਕਿ ਕਿੰਨਾ ਕੁ ਪੈਸਾ ਇਹਨਾਂ ਮੀਟਰਾਂ ਦੇ ਉੱਪਰ ਲੱਗ ਰਿਹਾ, ਇਹਨਾਂ ਨੂੰ ਮੁਰੰਮਤ ਕਰਨ ਦੇ ਵਿੱਚ ਲੱਗ ਰਿਹਾ ਹੈ, ਕਿਉਂਕਿ ਇਹਨਾਂ ਦੀ ਤਸਵੀਰ ਜਿਹੜੀ ਦਿਖ ਰਹੀ ਹੈ ਕਿ ਕਿਸ ਤਰ੍ਹਾਂ ਇਹ ਸਾਰੇ ਡੈਮੇਜ ਹੋਏ ਪਏ ਨੇ ਅਤੇ ਪੂਰੀ ਦੀ ਪੂਰੀ ਇਹਨਾਂ ਦੀ ਮੁਰੰਮਤ ਜਿਹੜੀ ਹੈ ਉਹ ਹੋਣ ਵਾਲੀ ਹੈ। ਤਾਂ ਦੁਕਾਨਦਾਰ ਕਾਫੀ ਪਰੇਸ਼ਾਨ ਨੇ ਇਸ ਤੋਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਕੁਝ ਕਹਿਣਾ ਉਹਨਾਂ ਦਾ, ਕਿਉਂਕਿ ਇਹ ਤਸਵੀਰ ਜਿਹੜੀ ਸਾਫ਼ ਦਿਖਾਈ ਦੇ ਰਹੀ ਹੈ ਕਿ ਕਿਸ ਤਰ੍ਹਾਂ ਮੀਟਰ ਜਿਹੜੇ ਨੇ ਹਰ ਥਾਵਾਂ ਦੇ ਉੱਪਰ ਖੁੱਲੇ ਦਿਖਾਈ ਦੇ ਰਹੇ ਨੇ, ਬਿਜਲੀ ਦੀ ਤਾਰਾਂ ਜਿਹੜੀਆਂ ਨੇ ਉਹ ਟੁੱਟੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਜਾਲ ਜਿਹੜੇ ਤਾਰਾਂ ਦੇ ਦੁਕਾਨਾਂ ਦੇ ਬਾਹਰ ਬਣੇ ਹੋਏ ਨਜ਼ਰ ਆ ਰਹੇ ਨੇ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਇੱਕ ਇੱਕ ਕਰਕੇ ਸਾਰਿਆਂ ਦੇ ਨਾਲ। ਬਈ, ਕੀ ਨਾਮ ਹੈ ਤੁਹਾਡਾ ਤੇ ਕਿਸ ਤਰ੍ਹਾਂ ਵੇਖਦੇ ਹੋ ਜਿਹੜੇ ਦੁਕਾਨਾਂ ਦੇ ਬਾਹਰ ਮੀਟਰ ਲੱਗੇ ਹੋਏ ਨੇ, ਕਾਫੀ ਖਸਤਾ ਹਾਲਤ ਦੇ ਵਿੱਚ ਨੇ?
ਵੀਰੇ, ਮੇਰਾ ਨਾਮ ਗੁਰਮੀਤ ਸਿੰਘ ਹੈ। ਇਹ ਬਹੁਤ ਬੁਰਾ ਹਾਲ ਹੈ। ਇਹ ਇਕੱਲਾ ਇੱਥੇ ਨਹੀਂ ਹੈਗਾ, ਪੂਰੇ ਰਣਜੀਤ ਨਗਰ ਮੇਨ ਰੋਡ ਵੜ ਜਾਓ, ਗਲੀਆਂ 'ਚ ਵੜ ਜਾਓ, ਸਾਰੇ ਕਿਤੇ ਇਹੀ ਹਾਲ ਆ। ਹੁਣ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਵੀ ਸੜਕ ਦਾ ਬੁਰਾ ਹਾਲ ਹੋਣ ਕਰਕੇ ਜੇ ਬਾਰਿਸ਼ ਆ ਜਾਏ ਤੇ ਜੇ ਕਿਸੇ ਨੇ ਲੰਘਣਾ ਤਾਂ ਇੱਥੋਂ ਲੰਘਣਾ ਸਾਈਡ ਤੋਂ, ਤਾਂ ਉਹ ਇੱਥੇ ਆ ਮੀਟਰ ਨੇ, ਕਿਸੇ ਨੂੰ ਵੀ ਕਰੰਟ ਲੱਗ ਸਕਦਾ। ਸਭ ਤੋਂ ਵੱਡੀ ਗੱਲ ਹੈ, ਇਹਨੇ ਕੋਈ ਹਾਈਟ ਨਹੀਂ ਮੇਨਟੇਨ ਕਰੀ ਹੋਈ ਕਿ ਇਹਨੂੰ ਘੱਟੋ ਘੱਟ ਇਸ ਹਾਈਟ ਤੇ ਤਾਂ ਰੱਖਣ ਕਿ ਕਿਸੇ ਬੱਚੇ ਦਾ ਹੱਥ ਨਾ ਲੱਗੇ। ਇਹ ਸਾਰੇ ਮੀਟਰ ਇੰਨੇ ਨੀਵੇਂ ਨੀਵੇਂ ਨੇ ਕਿ ਕੋਈ ਬੱਚੇ ਦਾ ਕਿਸੇ ਦਾ ਹੱਥ ਲੱਗ ਗਿਆ ਤਾਂ ਕੋਈ ਵੀ ਨੁਕਸਾਨ ਹੋ ਸਕਦਾ ਹੈ।
ਜਿਸ ਤਰ੍ਹਾਂ ਇਹ ਖੁੱਲੇ ਵੀ ਪਏ ਨੇ, ਇੱਥੇ ਲੱਗੇ ਹੋਣ ਤਾਂ ਕੋਈ ਗੱਲ ਨਹੀਂ ਹੁੰਦੀ ਹੈਗੀ, ਲੇਕਿਨ ਜੇ ਸਹੀ ਵੀ ਹੋਣ ਤਾਂ ਵੀ ਚੱਲ ਜਾਂਦਾ, ਲੇਕਿਨ ਇਹ ਜਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਨੇ ਤਾਂ ਕੋਈ ਵੱਡਾ ਹਾਦਸਾ ਹੋ ਸਕਦਾ।
ਬਹੁਤ ਵੱਡਾ ਅੱਜ ਖੁੱਲਾ ਜੀ, ਇਹ ਤੇ ਕੁਝ ਵੀ ਹੋ ਸਕਦਾ। ਪਾਣੀ ਪੈ ਰਿਹਾ, ਜਿਵੇਂ ਕਰੰਟ ਆ ਸਕਦਾ ਹੈ, ਮੀਂਹ ਕਣੀ ਦੇ ਵਿੱਚ ਵੀ ਔਖਾ ਗਾ। ਜੇ ਕੋਈ ਲੰਘਦੇ ਵੜਦੇ ਦਾ ਹੱਥ ਲੱਗ ਗਿਆ ਕੋਈ ਬਜ਼ੁਰਗ ਨਾਲ, ਉਹਦੀ ਪ੍ਰੋਬਲਮ ਆ, ਕੋਈ ਹਾਦਸਾ ਹੋ ਸਕਦਾ ਹੈ।
ਜਿਸ ਤਰ੍ਹਾਂ ਤੁਸੀਂ ਬਿੱਲ ਭਰਦੇ ਹੋ ਨਾ, ਹਜ਼ਾਰਾਂ ਦੇ ਵਿੱਚ ਬਿੱਲ ਆਂਦਾ ਹੈ, ਉਸ ਦੇ ਵਿੱਚ ਟੈਕਸ ਵੀ ਕੱਟਿਆ ਜਾਂਦਾ, ਕੋਈ ਟੈਕਸ ਦਾ ਪੈਸਾ ਲੱਗ ਰਿਹਾ ਇਸ ਦੇ ਉੱਪਰ?
ਕੋਈ ਯੂਜ਼ ਨਹੀਂ ਹੋ ਰਿਹਾ ਜੀ। ਸਭ ਕਦੀ ਜਿਵੇਂ ਆਪਾਂ ਹਰ ਮਹੀਨੇ ਮੀਟਰ ਦਾ ਆਪਾਂ ਟੈਕਸ ਭਰਦੇ ਹਾਂ ਤਾਂ ਉਹਨਾਂ ਨੂੰ ਮੇਨਟੇਨ ਵੀ ਕਰਨਾ ਚਾਹੀਦਾ। ਇਹ ਤਾਂ ਕੋਈ ਨਹੀਂ, ਇੱਥੇ ਵੀ ਪਾਣੀ ਪੈ ਗਿਆ, ਮੀਟਰ ਸੜ ਗਿਆ, ਉਹ ਫਿਰ ਅਸੀਂ ਆਪਣੇ ਉਹਦੇ ਸਿਕਿਉਰਿਟੀ ਭਰ ਕੇ ਲਵਾਉਣਾ ਪਊਗਾ।
ਮਤਲਬ ਕੁਝ ਵੀ ਨਹੀਂ ਹੱਲ ਹੈਗਾ?
ਹਾਂ, ਕੋਈ ਹੱਲ ਨਹੀਂ ਹੈਗਾ ਜੀ।
ਕੋਈ ਪਹਿਲਾਂ ਸਪਾਰਕ ਵਗੈਰਾ ਹੁੰਦਾ ਉਰੇ?
ਬਹੁਤ ਹੁੰਦਾ ਜੀ, ਹਰ ਵਾਰੀ ਹੁੰਦਾ। ਬਾਰਿਸ਼ ਆ ਜੇ ਤਾਂ ਉਹਦੀ ਕੋਈ ਨਾ ਕੋਈ, ਕੋਈ ਨਾ ਇੱਕ ਅੱਧਾ ਮੀਟਰ ਸੜ ਜਾਂਦਾ।
ਮਤਲਬ ਕੋਈ ਹੱਲ ਨਹੀਂ ਹੈਗਾ ਉਰੇ।
ਨਹੀਂ ਹੈਗਾ ਜੀ।
ਤੇ ਬਿਲਕੁਲ ਤੁਸੀਂ ਇਹ ਤਸਵੀਰਾਂ ਦੇਖ ਪਾ ਰਹੇ ਹੋ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਇਹਨਾਂ ਮੀਟਰਾਂ ਦੀ ਹੋਈ ਪਈ ਹੈ। ਤਾਂ ਇਹਨਾਂ ਮੀਟਰਾਂ ਤੋਂ ਅਤੇ ਤਾਰਾਂ ਦੇ ਬਣੇ ਜਾਲਾਂ ਤੋਂ ਜਿਹੜੇ ਦੁਕਾਨਦਾਰ ਨੇ ਉਹ ਕਾਫੀ ਪਰੇਸ਼ਾਨ ਨੇ। ਉਹਨਾਂ ਦਾ ਕਹਿਣਾ ਹੈ ਕਿ ਬਿਜਲੀ ਬੋਰਡ ਪ੍ਰਸ਼ਾਸਨ ਇੱਥੇ ਨਹੀਂ ਪਹੁੰਚਦਾ ਹੈਗਾ, ਜੇਕਰ ਪਹੁੰਚਦੇ ਨੇ ਤਾਂ ਇਸ ਨੂੰ ਹੀ ਠੀਕ ਕਰਕੇ ਵਾਪਸ ਚਲੇ ਜਾਂਦੇ ਨੇ ਅਤੇ ਕੋਈ ਗੱਲਬਾਤ ਜਿਹੜੀ ਹੈ ਉਹ ਨਹੀਂ ਕਰਦੇ ਹੈਗੇ। ਤਾਂ ਹੋਰ ਵੀ ਦੁਕਾਨਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਈ, ਉਰੋਂ ਦੀ ਦੁਕਾਨ ਹੀ ਹੈ ਤੁਹਾਡੀ?
ਹਾਂਜੀ ਭਾਈ, ਇੱਥੇ ਹੀ ਆਪਣੇ ਸਿਉਣਾ ਚੌਂਕ ਤੇ ਹੀ ਹੈ।
ਇੱਥੇ ਮੀਟਰ ਦਾ ਹੈ ਤਾਂ ਬੁਰਾ ਹਾਲ ਹੀ, ਸਾਰੀ ਤਾਰਾਂ ਦਿਖਦੀਆਂ ਤੁਹਾਨੂੰ, ਤੁਸੀਂ ਦੇਖ ਹੀ ਰਹੇ ਹੋ, ਤਾਰਾਂ ਖਿਲਰੀਆਂ ਪਈਆਂ ਨੇ, ਮੀਟਰ ਦਾ ਬੁਰਾ ਹਾਲ ਹੋਇਆ ਪਿਆ। ਹੁਣ ਜਿਵੇਂ ਗੱਲ ਕਰ ਲਈਏ, ਜੇ ਮੀਂਹ ਬਾਰਿਸ਼ ਆ ਜਾਵੇ ਤੇ ਇੱਥੇ ਮੈਨੂੰ ਲੱਗਦਾ ਜਿੱਥੇ ਤੱਕ ਆਲੇ ਦੁਆਲੇ ਕਰੰਟ ਵੀ ਆਉਣ ਲੱਗ ਜਾਂਦਾ, ਕਿਉਂਕਿ ਅਰਥ ਫੜਦਾ, ਮੀਟਰ ਥੱਲੇ ਲੱਗੇ ਹੋਏ ਨੇ। ਇਹਦੀ ਹਾਈਟ ਵੀ ਮੇਨਟੇਨੈਂਸ ਰੱਖਣੀ ਚਾਹੀਦੀ, ਹਾਈਟ ਵੀ ਅਪ ਕਰਨੀ ਚਾਹੀਦੀ, ਤਾਂ ਕਿ ਕਿਸੇ ਬੱਚਾ, ਕੋਈ ਬਜ਼ੁਰਗ ਹੋਊਗਾ, ਕੋਈ ਕਈ ਵਾਰੀ ਸਹਾਰਾ ਲੈ ਲੈਂਦਾ ਤੇ ਉਹਨੂੰ ਤਾਂ ਕਰੰਟ ਲੱਗਦਾ। ਤੇ ਹੈ ਪ੍ਰੋਬਲਮ ਇੱਥੇ ਸਾਰੇ ਏਰੀਏ ਦੇ ਵਿੱਚ ਹੀ ਹੈ, ਰਣਜੀਤ ਨਗਰ ਸਾਰਾ ਏਰੀਆ ਇੱਦਾਂ ਦਾ ਹੀ ਹੋਇਆ ਪਿਆ। ਸੜਕਾਂ ਦਾ ਵੀ ਬੁਰਾ ਹਾਲ ਹੈ, ਆਹ ਤਾਰਾਂ ਦਾ, ਮੀਟਰਾਂ ਦਾ, ਸਾਰੇ ਪਾਸੇ ਬੁਰਾ ਹਾਲ ਹੀ ਚੱਲ ਰਿਹਾ।
ਕਦੀ ਇਹ ਸਮੱਸਿਆ ਬਿਜਲੀ ਬੋਰਡ ਵਾਲਿਆਂ ਨੂੰ ਦੱਸੀ ਹੈਗੀ ਕਿ ਭਈ ਤੁਸੀਂ ਆਓ ਇੱਥੇ, ਇਸ ਦਾ ਹੱਲ ਕਰੋ, ਕਿਉਂਕਿ ਜਿਸ ਉਚਾਈ ਦੇ ਉੱਪਰ ਇਹ ਮੀਟਰ ਲੱਗੇ ਪਏ ਨੇ, ਕੋਈ ਬੱਚਾ ਜੇਕਰ ਇਸ ਨੂੰ ਹੱਥ ਲਗਾ ਲਵੇ, ਜਿਸ ਤਰ੍ਹਾਂ ਖੁੱਲੇ ਪਏ ਨੇ, ਤਾਂ ਕੋਈ ਵੱਡੀ ਘਟਨਾ ਹੋ ਸਕਦੀ ਹੈ?
ਇਹ ਤਾਂ ਪ੍ਰਧਾਨ ਉਹਨਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇੱਥੇ ਕੀ ਚੱਲ ਰਿਹਾ। ਬਿਜਲੀ ਬੋਰਡ ਵਾਲੇ ਕਿਹੜਾ ਨਹੀਂ ਆਉਂਦੇ, ਕਿੱਥੇ ਲਾਈਟ ਵਗ ਗਈ ਜਾਂ ਕੁਝ ਵੀ ਹੋ ਗਿਆ, ਉਹਨਾਂ ਤੇ ਆਉਣਾ, ਉਹ ਦੇਖਦੇ ਨੇ ਆਪਣੀ ਅੱਖੀ, ਜਦੋਂ ਕੰਮ ਕਰਨਗੇ ਤਾਂ ਹੀ ਨਾ। ਹੁਣ ਆਪਾਂ ਬਿੱਲ ਪੇਮੈਂਟ ਕਰਦਾ, ਹਰ ਬੰਦਾ ਘਰ ਦੇ ਵਿੱਚ ਮੀਟਰ ਲੱਗਿਆ ਹੋਇਆ, ਆਪਣੇ ਬਿੱਲ ਪੇਮੈਂਟ ਕਰਦਾ, ਉਹਦੇ ਵਿੱਚ ਟੈਕਸ ਵੀ ਪੇ ਕਰ ਰਿਹਾ, ਸਾਰਾ ਕੁਝ ਦੇ ਵੀ ਰਿਹਾ, ਫਿਰ ਵੀ ਇਹ ਹਾਲ ਹੈ ਸਰਕਾਰਾਂ ਦਾ, ਇੰਨਾ ਬੁਰਾ ਕਰਿਆ ਹੋਇਆ। ਇਹ ਤਾਂ ਦੇਖੋ ਮਹਿਕਮਾ ਹੈ, ਮਹਿਕਮੇ ਨੂੰ ਆਪ ਦੇਖਣਾ ਚਾਹੀਦਾ ਵੀ ਇਹ ਕੰਮ ਪਹਿਲੇ ਦੇ ਆਧਾਰ ਤੇ ਹੋਣਾ ਚਾਹੀਦਾ ਇਹ ਕੰਮ।
ਮਤਲਬ ਕੋਈ ਹੱਲ ਨਹੀਂ ਹੈਗਾ ਉਰੇ?
ਨਹੀਂ, ਇਹਦਾ ਕੋਈ ਕੰਮ ਨਹੀਂ, ਇਹਦਾ ਹੱਲ ਵੀ ਕੋਈ ਨਹੀਂ ਹੈਗਾ, ਇੱਥੇ ਕੋਈ ਕੰਮ ਵੀ ਨਹੀਂ ਹੋ ਰਿਹਾ।
ਪਰੇਸ਼ਾਨੀ ਕਿੰਨੀ ਕੁ ਹੈ ਦੁਕਾਨਾਂ ਦੇ ਬਾਹਰ ਇਹਨਾਂ ਮੀਟਰਾਂ ਦੀ ਵਜ੍ਹਾ ਨਾਲ?
ਹੁਣ ਜੇ ਪਰੇਸ਼ਾਨੀ ਦੀ ਗੱਲ ਕਰੀਏ, ਉਹੀ ਮੈਂ ਤੁਹਾਨੂੰ ਦੱਸ ਚੁੱਕਿਆ ਪਹਿਲਾਂ ਵੀ, ਇੱਥੇ ਮੀਟਰ ਹੁਣ ਨੇੜੇ ਲੱਗੇ ਹੋਏ ਨੇ, ਕਈ ਵਾਰੀ ਮੀਂਹ ਬਾਰਿਸ਼ ਪੈਂਦੀ ਹੈ ਤਾਂ ਇੱਥੇ ਅਰਥ ਵੀ ਆ ਜਾਂਦਾ ਹੈ, ਬੱਚੇ ਨੇ ਨਾਲ, ਦੁਕਾਨਾਂ ਨੇ, ਲੋਹੇ ਦੇ ਸ਼ਟਰ ਲੱਗੇ ਹੋਏ ਨੇ, ਬਹੁਤ ਨੁਕਸਾਨ ਹੈ ਇੱਥੇ। ਕਰੰਟ ਅਰਥ ਆ ਜਾਂਦਾ, ਜਦੋਂ ਹੱਥ ਫੜ ਲੈਂਦਾ ਤੇ ਸਭ ਦਾ ਹੀ ਨੁਕਸਾਨ ਹੀ ਹੈ ਉਹਦੇ 'ਚ।
ਬਹੁਤ ਦਿੱਕਤ ਹੈ।
ਹਾਂ, ਦਿੱਕਤ ਹੈ।
ਤਾਂ ਬਿਲਕੁਲ ਦਿੱਕਤ ਕਾਫੀ ਹੈ ਇੱਥੋਂ ਦੇ ਦੁਕਾਨਦਾਰਾਂ ਨੂੰ। ਤੁਸੀਂ ਇਹ ਤਸਵੀਰ ਦੇਖੋਗੇ ਕਿ ਕਿਸ ਤਰ੍ਹਾਂ ਮੀਟਰਾਂ ਦੇ ਜਿਹੜੇ ਦਰਵਾਜ਼ੇ ਨੇ ਉਹ ਖੁੱਲੇ ਪਏ ਨੇ ਅਤੇ ਕੋਈ ਵੀ ਜੇਕਰ ਇਸ ਨੂੰ ਹੱਥ ਲਗਾਉਂਦਾ ਹੈ ਤਾਂ ਉਹ ਕਾਫੀ ਵੱਡੀ ਮੁਸੀਬਤ ਦੇ ਵਿੱਚ ਆ ਜਾਵੇਗਾ, ਕਿਉਂਕਿ ਜੇਕਰ ਕੋਈ ਬੱਚਾ ਇੱਥੋਂ ਦੀ ਨਿਕਲਦਾ ਹੈ, ਇਸ ਨੂੰ ਹੱਥ ਲਗਾਵੇਗਾ ਤਾਂ ਉਸ ਨੂੰ ਕਰੰਟ ਲੱਗਣ ਦਾ ਡਰ ਵੀ ਹੈ। ਤਾਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਇੱਕ ਜਿਹੜਾ ਖੰਭੇ ਦੇ ਉੱਪਰ, ਇੱਕ ਖੰਭੇ ਦੇ ਉੱਪਰ ਕਿੰਨੇ ਮੀਟਰ ਜਿਹੜੇ ਇੱਥੇ ਲੱਗੇ ਹੋਏ ਨੇ, ਸਾਰੇ ਦੇ ਸਾਰੇ ਮੀਟਰ ਜਿਹੜੇ ਕਿਸ ਹਾਲਤ ਦੇ ਵਿੱਚ ਨੇ ਉਹ ਸਾਫ਼ ਦਿਖਾਈ ਦੇ ਰਿਹਾ। ਤਾਂ ਉਸ ਤਸਵੀਰ ਤੁਹਾਨੂੰ ਦਿਖਾ ਪਾ ਰਹੇ ਹਾਂ ਇੱਥੋਂ ਦੀ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਇਸ ਇਲਾਕੇ ਦੇ ਵਿੱਚ ਇਹਨਾਂ ਮੀਟਰਾਂ ਦੀ ਹੋਈ ਪਈ ਹੈ, ਜਾਂ ਫਿਰ ਇਹਨਾਂ ਜਿਹੜੀਆਂ ਤਾਰਾਂ ਲੱਗੀਆਂ ਹੋਈਆਂ ਬਿਜਲੀ ਬੋਰਡ ਦੀਆਂ, ਤਾਂ ਉਸ ਤੋਂ ਕਿੰਨੇ ਕੁ ਦੁਕਾਨਦਾਰ ਜਿਹੜੇ ਪਰੇਸ਼ਾਨ ਨੇ ਤੇ ਕਿੰਨੀਆਂ ਕੁ ਮੁਸੀਬਤਾਂ ਦਾ ਜਿਹੜਾ ਹੱਲ ਹੈ ਦੁਕਾਨਦਾਰਾਂ ਦਾ ਹੋ ਪਾ ਰਿਹਾ ਹੈ, ਤਾਂ ਉਹ ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਤਾਂ ਅੱਗੇ ਵੱਲ ਨੂੰ ਚੱਲਦੇ ਹਾਂ, ਅੱਗੇ ਵੱਲ ਦੀ ਤਸਵੀਰ ਵੀ ਦਿਖਾਵਾਂਗੇ ਕਿ ਕਿਸ ਤਰ੍ਹਾਂ ਦੀ ਹਾਲਤ ਇਸ ਇਲਾਕੇ ਦੇ ਵਿੱਚ ਹੋਈ ਪਈ ਹੈ। ਤਾਂ ਉਹ ਵੀ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਇੱਥੇ ਜਿਹੜੇ ਮੀਟਰ ਨੇ ਉਹ ਬਣੇ ਪਏ ਨੇ ਅਤੇ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਉਹਨਾਂ ਮੀਟਰਾਂ ਦੀ ਹੈ, ਜਾਂ ਫਿਰ ਕਿੰਨਾ ਕੁ ਲੋਕਾਂ ਦੀ ਸੁਣਵਾਈ ਜਿਹੜੀ ਹੈ ਬਿਜਲੀ ਬੋਰਡ ਪ੍ਰਸ਼ਾਸਨ ਉਹ ਕਰ ਰਿਹਾ ਹੈ। ਤਾਂ ਉਹ ਤਸਵੀਰ ਵੀ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰ੍ਹਾਂ ਦੀ ਹਾਲਤਾਂ ਜਿਹੜੀਆਂ ਇੱਥੇ ਹੋਈਆਂ ਪਈਆਂ ਨੇ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੀ ਹਾਲਤ ਹੈ, ਕੀ ਇੱਥੇ ਹੋ ਰਿਹਾ ਹੈ ਜਾਂ ਫਿਰ ਕਿੰਨਾ ਕੁ ਲੋਕਾਂ ਦੀ ਸੁਣਵਾਈ ਹੋ ਰਹੀ ਹੈ, ਤਾਂ ਉਹ ਤੁਸੀਂ ਦੇਖ ਸਕਦੇ ਹੋ। ਤਾਂ ਦੁਕਾਨਦਾਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਈ, ਕਿੰਨੀ ਕੁ ਸੁਣਵਾਈ ਹੋ ਰਹੀ ਹੈ, ਜਿਸ ਤਰ੍ਹਾਂ ਮੀਟਰ ਲੱਗੇ ਹੋਏ ਨੇ, ਕਿੰਨੀ ਕੁ ਦਿੱਕਤਾਂ ਆਉਂਦੀਆਂ ਨੇ?
ਦਿੱਕਤਾਂ ਤਾਂ ਆਉਂਦੀਆਂ ਨੇ ਜੀ, ਹੁਣ ਮੀਟਰ ਵੀ ਥੱਲੇ ਪਏ ਨੇ ਤੁਹਾਡੇ ਸਾਹਮਣੇ, ਕਰੰਟ ਦਾ ਮੀਂਹ ਕਣੀ ਆ ਜਾਂਦੀ ਕਈ ਵਾਰ, ਕਰੰਟ ਲੱਗਣ ਦਾ ਵੀ ਖਤਰਾ ਇਹਦੇ ਵਿੱਚ।
ਹਾਂ, ਦਿੱਕਤਾਂ ਤਾਂ ਹੈਗੀਆਂ ਨੇ ਸਾਰੀਆਂ।
ਕਦੀ ਸ਼ਾਰਟ ਸਰਕਟ ਹੁੰਦਾ ਹੈ, ਕੋਈ ਦੁਕਾਨਾਂ ਦਾ ਨੁਕਸਾਨ ਵਗੈਰਾ?
ਹਾਂ, ਨੁਕਸਾਨ ਹੋਇਆ ਸੀ ਇੱਕ ਵਾਰੀ, ਸਮਾਨ ਮਸ਼ੀਨ ਮੈਂ ਨਵੀਂ ਲਿਆਂਦੀ ਸੀ ਤੇ ਮੋਟਰ ਸੜ ਗਈ ਆ ਕੋਈ ਪਿੱਛੇ ਸ਼ਾਰਟ ਸਰਕਟ ਹੋਇਆ, ਮੋਟਰ ਕੱਢੀ ਆ, ਬੁਲਾਏ ਕੰਪਨੀ, ਦੇਖੋ ਕੀ ਕਹਿੰਦੇ ਨੇ ਹੁਣ ਜੀ।
ਮੋਟਰ ਸੜ ਗਈ ਸੀ?
ਹਾਂਜੀ, ਮੋਟਰ ਸੜ ਗਈ, ਮਸ਼ੀਨ ਵੈਂਡਿੰਗ ਮਸ਼ੀਨ ਹੈ ਆਪਣੀ, ਮੋਟਰ ਖੁੱਲੀ ਹੋਈ ਉਹਦੀ।
ਕਦੇ ਬਿਜਲੀ ਬੋਰਡ ਵਾਲੇ ਜਦੋਂ ਆਉਂਦੇ ਨੇ ਠੀਕ ਕਰਨ ਵਾਸਤੇ, ਉਹਨਾਂ ਨੂੰ ਕਿਹਾ ਨਹੀਂ ਹੈਗਾ ਕਿ ਭਾਈ ਇਹਨੂੰ ਉੱਪਰ ਕਰਕੇ ਲਗਾਓ ਥੋੜਾ ਜਿਹਾ, ਇਸ ਦੀ ਮੁਰੰਮਤ ਕਰੋ?
ਉਹ ਕਿਹਾ ਤਾਂ ਇਹ ਦੇਖੋ ਜੀ ਹੁਣ ਕਰਦੇ ਨੇ, ਕਿਹਾ ਤਾਂ ਸਾਰੇ ਕਹਿੰਦੇ, ਮਾਰਕੀਟ ਦਾ ਸਾਰੇ ਕਹੇ ਸਾਰੇ ਇਕੱਠੇ ਹੋ ਕੇ।
ਮਤਲਬ ਹਜੇ ਤੱਕ ਹੋਇਆ ਨਹੀਂ?
ਹਾਲੇ ਹੋਏ ਨਹੀਂ ਜੀ, ਦੇਖੋ।
ਬਿਲਕੁਲ ਤੁਸੀਂ ਸੁਣ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੁਕਾਨਦਾਰ ਕਹਿ ਰਹੇ ਨੇ ਕਿ ਅਸੀਂ ਕਈ ਵਾਰ ਜਦੋਂ ਬਿਜਲੀ ਬੋਰਡ ਦੇ ਮੁਲਾਜ਼ਮ ਇੱਥੇ ਪਹੁੰਚਦੇ ਨੇ, ਉਹਨਾਂ ਨੂੰ ਕਈ ਵਾਰੀ ਕਿਹਾ ਹੈ ਕਿ ਇਸ ਦਾ ਹੱਲ ਕਰੋ, ਲੇਕਿਨ ਕੋਈ ਹੱਲ ਜਿਹੜਾ ਹੈ ਉਸ ਪੱਧਰ ਤੱਕ ਨਹੀਂ ਹੋ ਪਾ ਰਿਹਾ। ਤਾਂ ਇਹ ਤਸਵੀਰਾਂ ਤੁਸੀਂ ਪਟਿਆਲਾ ਦੀ ਦੇਖੀਆਂ ਨੇ, ਜਿੱਥੇ ਦੁਕਾਨਦਾਰਾਂ ਨੇ ਕਿਹਾ ਕਿ ਸਾਨੂੰ ਕਾਫੀ ਦਿੱਕਤਾਂ ਆਉਂਦੀਆਂ ਨੇ, ਜਿਹੜੀ ਬਿਜਲੀ ਬੋਰਡ ਦੀਆਂ ਤਾਰਾਂ ਖੁੱਲੀਆਂ ਛੱਡੀਆਂ ਹੋਈਆਂ ਨੇ ਜਾਂ ਫਿਰ ਜਿਨ੍ਹਾਂ ਦੇ ਉੱਪਰ ਟੇਪ ਕਰਕੇ ਉਸ ਨੂੰ ਨੀਚੇ ਛੱਡਿਆ ਗਿਆ, ਤਾਂ ਸਪਾਰਕ ਜਦੋਂ ਹੁੰਦੀਆਂ ਨੇ ਤਾਂ ਸਾਡੀ ਦੁਕਾਨਾਂ ਨੂੰ ਵੀ ਖਤਰਾ ਆ ਜਾਂਦਾ ਹੈ। ਤਾਂ ਅੱਗੇ ਵੱਲ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਤਸਵੀਰ ਜ਼ਰੂਰ ਦਿਖਾਈ ਜਾਵੇ ਕਿ ਕਿਸ ਤਰ੍ਹਾਂ ਦੀ ਹਾਲਤ ਜਿਹੜੀ ਇਸ ਇਲਾਕੇ ਦੇ ਵਿੱਚ ਇਹਨਾਂ ਬਿਜਲੀ ਬੋਰਡ ਦੇ ਜਿਹੜੇ ਲੱਗੇ ਮੀਟਰਾਂ ਦੀ ਹੋਈ ਪਈ ਆ ਤੇ ਬਿਜਲੀ ਦੀ ਜਿਹੜੀ ਵਾਇਰਿੰਗ ਹੋਈ ਪਈ ਹੈ, ਤਾਂ ਉਸ ਦੀ ਕਿਸ ਤਰ੍ਹਾਂ ਦੀ ਹਾਲਤ ਹੈ ਉਹ ਵੀ ਤੁਹਾਨੂੰ ਦਿਖਾ ਪਾ ਰਹੇ ਹਾਂ। ਤਾਂ ਇਹ ਤੁਸੀਂ ਤਸਵੀਰ ਦੇਖ ਪਾ ਰਹੇ ਹੋ ਕਿ ਕਿਸ ਤਰ੍ਹਾਂ ਦੀ ਹਾਲਤ ਇੱਥੇ ਹੋਈ ਪਈ ਹੈ। ਤਾਂ ਮੀਟਰ ਜਿਹੜੇ ਨੇ ਉਹ ਹਰ ਪਾਸੇ ਖੁੱਲੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਤੁਸੀਂ ਹਾਲਤ ਦੇਖੀਏ ਇਹਨਾਂ ਮੀਟਰਾਂ ਦੀ ਕਿ ਕਿਸ ਤਰ੍ਹਾਂ ਦੀ ਹਾਲਤ ਹੈ। ਜੇਕਰ ਕੋਈ ਬੱਚਾ ਇਸ ਨੂੰ ਹੱਥ ਲਗਾਉਂਦਾ ਹੈ ਜਾਂ ਫਿਰ ਕੋਈ ਜਾਨਵਰ, ਡੰਗਰ ਬੱਚਾ ਜਿਹੜਾ ਉਹ ਇੱਥੋਂ ਦੀ ਨਿਕਲਦਾ, ਉਹ ਉਸ ਨੂੰ ਹੱਥ ਲਗਾਏਗਾ ਤਾਂ ਉਸ ਨੂੰ ਪ੍ਰਭਾਵਿਤ ਇਹ ਮੀਟਰ ਜਿਹੜੇ ਨੇ ਉਹ ਜ਼ਰੂਰ ਕਰਨਗੇ, ਕਿਉਂਕਿ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ ਕਿ ਸਕਰੀਨ ਦੇ ਉੱਪਰ ਕਿ ਕਿਸ ਤਰ੍ਹਾਂ ਦੀ ਹਾਲਤ ਇੱਥੇ ਦੀ ਹੋਈ ਪਈ ਹੈ, ਕਿਸ ਤਰ੍ਹਾਂ ਦੀਆਂ ਹਾਲਤਾਂ ਨੇ ਮੀਟਰਾਂ ਦੀਆਂ ਅਤੇ ਬਿਜਲੀ ਬੋਰਡ ਪ੍ਰਸ਼ਾਸਨ ਕਿਤੇ ਵੀ ਜਿਹੜਾ ਇਸ ਦੀਆਂ ਮੁਰੰਮਤ ਜਾਂ ਫਿਰ ਲੋਕਾਂ ਦੀ ਸੁਣਵਾਈ ਜਿਹੜੀ ਹੈ ਕਿਸੇ ਪੱਧਰ ਦੇ ਉੱਪਰ ਨਹੀਂ ਕਰ ਰਿਹਾ। ਤਾਂ ਇਹ ਤਸਵੀਰ ਤੁਹਾਨੂੰ ਦਿਖਾਈ ਹੈ ਕਿ ਕਿਸ ਤਰ੍ਹਾਂ ਦੀ ਹਾਲਤ ਇੱਥੇ ਹੋਈ ਹੈ। ਤਾਂ ਅਸੀਂ ਬਿਜਲੀ ਬੋਰਡ ਪ੍ਰਸ਼ਾਸਨ ਨੂੰ ਵੀ ਅਪੀਲ ਕਰਦੇ ਹਾਂ ਕਿ ਇੱਥੇ ਪਹੁੰਚੋ, ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ ਉਹ ਜ਼ਰੂਰ ਸੁਣੋ ਅਤੇ ਇਹਨਾਂ ਮੀਟਰਾਂ ਦੀ ਜਿਹੜੀ ਮੁਰੰਮਤ ਹੈ ਜਾਂ ਫਿਰ ਇਹਨਾਂ ਵਾਇਰਾਂ ਦੀ ਮੁਰੰਮਤ ਹੈ ਉਹ ਜ਼ਰੂਰ ਕਰੋ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, Jagbani ਟੀਵੀ, ਪਟਿਆਲਾ। ਸਰ, ਰਣਜੀਤ ਨਗਰ ਵਾਲਾ ਏਰੀਆ ਆਪਣੇ ਕੋਲ ਪੈਂਦਾ, ਸਿਉਣੇ ਵਾਲਾ, ਸਿਉਣਾ ਚੌਂਕ ਵਾਲਾ?
ਮੇਰੇ ਕੋਲ ਸੋਮਵਾਰ ਤੱਕ ਆ, ਸੋਮਵਾਰ ਨੂੰ ਦੂਜੇ ਜਿਹੇ ਨੇ ਆ ਜਾਣਾ ਛੁੱਟੀ।
ਨਹੀਂ ਨਹੀਂ, ਹੁਣ ਤਾਂ ਤੁਹਾਡੇ ਕੋਲ ਹੀ ਆ ਨਾ?
ਹਾਂਜੀ।
ਤੇ ਸਰ, ਉੱਥੇ ਮੀਟਰਾਂ ਦੀ ਹਾਲਤ ਕਾਫੀ ਜ਼ਿਆਦਾ ਖਰਾਬ ਸੀਗੀ ਤੇ ਲੋਕਾਂ ਵੱਲੋਂ ਵੀ ਕਾਫੀ ਜ਼ਿਆਦਾ ਮਤਲਬ ਕਿ ਰੋਸ ਦੇ ਜਤਾਇਆ ਜਾ ਰਿਹਾ ਕਿ ਇੱਥੇ ਸਪਾਰਕ।
ਇੱਕ ਤਾਂ ਅੱਜ ਬੰਦੇ ਛੁੱਟੀ ਤੇ ਆਏ, ਸ਼ਨੀਵਾਰ ਆ।
ਅੱਛਾ ਜੀ।
ਕੱਲ੍ਹ ਫੇਰ ਛੁੱਟੀ ਆ, ਮੰਡੇ ਨੂੰ ਹੋ ਜਾਊਗਾ ਕੰਮ।
ਨਹੀਂ, ਉਹ ਬਿਜਲੀ ਦੇ ਮੀਟਰ ਵਗੈਰਾ ਵੀ ਕਾਫੀ ਨੀਚੇ ਲੱਗੇ ਹੋਏ ਨੇ।
ਇਹ ਸ਼ੁਰੂ ਤੋਂ ਲੱਗੇ ਹੋਏ ਨੇ ਇਸ ਤਰ੍ਹਾਂ?
ਹਾਂਜੀ ਹਾਂਜੀ, ਉਹੀ ਤਾਂ ਨਾ ਦਿੱਕਤ। ਉਹ ਕਹਿੰਦੇ ਕਿ ਜਦੋਂ ਮੁਲਾਜ਼ਮ ਆਉਂਦੇ ਨੇ ਇੱਥੇ, ਉਹਨਾਂ ਨੂੰ ਕਿਹਾ ਜਾਂਦਾ ਕਈ ਵਾਰੀ ਕਿ ਇਸ ਨੂੰ ਉੱਪਰ ਕਰਕੇ।
ਸਰ ਜੀ, ਜੇ ਕੋਈ ਮੁਲਾਜ਼ਮ ਆਉਂਦਾ ਵੀ ਹੈ ਨਾ, ਉਹਨੇ ਕਿਸੇ ਨੇ ਕੋਈ ਦੱਸਿਆ ਹੀ ਨਹੀਂ, ਮੈਸੇਜ ਨਹੀਂ ਲੱਗਿਆ ਹੈਗਾ।
ਨਹੀਂ, ਉਹ
ਕੱਟ ਕੇ ਭੇਜ ਸਕਦੇ ਨਾ ਜੀ।
ਉਹ ਕਹਿੰਦੇ ਅਸੀਂ ਕਈ ਵਾਰੀ ਫੋਨ ਦੇ ਉੱਪਰ ਵੀ ਸ਼ਿਕਾਇਤ ਕੀਤੀ ਹੈ, ਲੇਕਿਨ ਕੋਈ ਮਸਲੇ ਦਾ ਹੱਲ ਨਹੀਂ ਹੁੰਦਾ, ਇੱਥੇ ਆਉਂਦੇ ਨੇ।
ਮੇਰੇ ਕੋਲ ਤਾਂ 15 ਤਰੀਕ ਤੋਂ 30 ਤਰੀਕ ਤੱਕ ਹੁਣ ਆਇਆ ਮੈਸੇਜ। 15 ਤਰੀਕ ਛੁੱਟੀ ਤੇ ਗਿਆ, ਉਹਦਾ ਪੇਪਰ ਸੀਗਾ, ਮੈਨੂੰ ਦਿੱਤਾ ਨਾ ਚਾਰਜ।
ਅੱਛਾ ਜੀ। ਅੱਛਾ ਜੀ।
ਉਹ ਛੁੱਟੀ ਤੇ ਗਈ ਤਾਂ ਚਾਰਜ ਮੇਰੇ ਕੋਲ ਆ।
ਠੀਕ ਹੈ ਸਰ, ਹੁਣ ਅਸੀਂ ਤੁਹਾਨੂੰ ਦੱਸਿਆ ਹੈ, ਤੁਸੀਂ ਜਾਓਗੇ ਜੀ ਉੱਥੇ ਫਿਰ ਦੇਖ ਲਓਗੇ?
ਹਾਂ, ਮੈਂ ਮੰਡੇ ਜਾ ਕੇ ਦੇਖ ਲਾਂਗਾ, ਮੈਨੂੰ ਦੱਸ ਦਿਓ ਕਿੱਥੇ ਕਹਿ ਰਹੇ ਹੋ।
ਸੋਨਾ ਚੌਂਕ ਦੇ ਉੱਤੇ।
ਸਰ, ਸਿਉਣਾ ਚੌਂਕ ਦੇ ਉੱਪਰ ਹੀ ਹੈ ਜੀ, ਚੌਂਕ ਦੇ ਵਿੱਚ ਜਿੱਥੇ ਟਰਾਂਸਫਾਰਮਰ ਵੀ ਲੱਗਿਆ ਪਿਆ।
ਹਾਂ, ਜਿਹੜੇ ਦੋ ਤਿੰਨ ਪਟਾਂ ਲੱਗੇ ਨੇ ਉਰੇ।
ਹਨਾ ਜੀ, ਉੱਥੇ ਉਹ ਮੀਟਰਾਂ ਦੇ ਸਾਰੇ ਗੇਟ ਜਿੰਨੇ ਵੀ ਨੇ ਖੁੱਲੇ ਪਏ ਨੇ, ਸਾਰੇ ਮੀਟਰ ਖੁੱਲੇ ਪਏ ਨੇ ਉੱਥੇ।
ਉਹ ਮੀਟਰ ਰੀਡਰ ਮੈਂ ਰੀਡਿੰਗ ਲੈ ਰਿਹਾ ਹੋਣਾ, ਖੋਲ ਗਿਆ ਹੋਣਾ ਉਹ।
ਨਹੀਂ ਨਹੀਂ ਨਹੀਂ, ਉਹ ਕਹਿੰਦੇ ਤਿੰਨ ਚਾਰ, ਕਹਿੰਦੇ ਵੀ ਕਾਫੀ ਦੇਰ ਹੀ ਹੋ ਗਈ, 3-4 ਦਿਨ ਤੋਂ ਲਗਾਤਾਰ ਹੀ ਖੁੱਲੇ ਪਏ ਨੇ ਇੱਥੇ, ਮਤਲਬ ਕਿ ਇਹ ਖਰਾਬ ਹੀ ਨੇ, ਰੱਸੀਆਂ ਬੰਨੀਆਂ ਜਾਂਦੀਆਂ ਨੇ ਇਹਨੂੰ ਜਦੋਂ ਵੀ ਬੰਦ ਕੀਤਾ ਜਾਂਦਾ।
ਉਹ ਮੈਂ ਫਿਰ ਉਹ ਆਊਗਾ ਨਾ ਭੂਸ਼ਣ ਜਿਹੀ ਆ ਉਹਦਾ।